ਹੁਣ ਉਹਨਾਂ ਨੇ ਇੱਕ ਕਿਸਮ ਦਾ ਸਾਨੂੰ ਜਵਾਬ ਹੀ ਦੇ ਦਿੱਤਾ ਸੀਗਾ ਵੀ ਕਹਿੰਦੇ ਨਾੜਾਂ ਬਹੁਤ ਬਰੀਕ ਆ, ਆਪਰੇਸ਼ਨ ਨਹੀਂ ਹੋ ਸਕਦਾ ਦੁਬਾਰਾ, ਤੇ ਤੁਸੀਂ ਦਵਾਈ ਖਾਓ। ਦਵਾਈ ਖਾਣ ਤੋਂ ਬਾਅਦ ਉਹਨਾਂ ਨੇ ਗੋਲੀ ਦਿੱਤੀ ਐਮਰਜੈਂਸੀ। ਦੂਏ ਤੀਏ ਦਿਨ ਸਾਨੂੰ ਗੋਲੀ ਜੀਭ ਥੱਲੇ ਰੱਖਣੀ ਪੈਂਦੀ ਸੀਗੀ ਜੀ, ਪ੍ਰੋਬਲਮ ਆ ਜਾਂਦੀ ਹਾਂ ਜਦੋਂ ਹਾਰਟ ਦੀ ਪ੍ਰੋਬਲਮ ਹੁੰਦੀ ਸੀ, ਦਰਦ ਹੋਣੀ। ਹੁਣ ਪੰਦਰਾਂ ਦਿਨ ਹੋ ਗਏ ਜਦ ਦਾ ਅਸੀਂ ਕਾੜਾ ਪੀਤਾ, ਇਹਨਾਂ ਦੀ ਦਵਾਈ ਵੈਦ ਸਾਹਿਬ ਦੀ ਸ਼ੁਰੂ ਕੀਤੀ ਆ, ਤਾਂ ਅੱਜ ਸਾਨੂੰ ਗੋਲੀ ਰੱਖਣ ਦੀ ਜ਼ਰੂਰਤ, ਮੋੜੇ ਜੀਭ ਥੱਲੇ ਰੱਖਣ ਦੀ ਲੋੜ ਨਹੀਂ ਪਈ ਜੀ ਸਾਨੂੰ।
ਮਤਲਬ ਮੰਨਦੇ ਹੋ ਵੀ ਜਿਹੜਾ ਕਾੜਾ ਪੀਤਾ, ਜਿਹੜੀ ਦਵਾਈ ਰੱਖਦੇ ਸੀਗੇ ਜੀਭ ਥੱਲੇ, ਹੁਣ ਉਹਦੀ ਅ, ਲੋੜ ਨਹੀਂ ਪਈ, ਉਹ ਖਤਮ ਹੋ ਗਿਆ ਤਾਂ ਫਿੱਟ ਹੋ ਗਏ ਹੋ?
ਹਾਂਜੀ, ਕਾਫੀ ਪੰਜਾਹ ਪਰਸੈਂਟ ਸਾਨੂੰ ਫਰਕ ਆ ਜੱਗੇ ਨਾਲ ਲੱਗਦਾ।
ਭੈਣ ਜੀ, ਕੀ ਪ੍ਰੋਬਲਮ ਆਈ ਸੀ ਤੇ ਕਦੋਂ ਆਈ ਸੀ ਤੁਹਾਨੂੰ ਪ੍ਰੋਬਲਮ?
ਮੈਨੂੰ ਜੀ ਇਹ ਸਤਾਰਾਂ ਚ, ਹਾਂਜੀ, ਸਤਾਰਾਂ ਚ ਆਈ ਸੀਗੀ।
ਅੱਛਾ ਜੀ।
ਸਤਾਰਾਂ ਚ ਪ੍ਰੋਬਲਮ ਆਈ ਸੀਗੀ ਮੈਂ ਕਿ ਘਰੇ ਬੈਠੀ ਸੀ, ਬੈਠੀ ਬੈਠੀ ਨੂੰ ਮੇਰੇ ਇੱਥੇ ਦ- ਛਾਤੀ 'ਚ, ਬਾਹਾਂ 'ਚ ਦਰਦ ਯਕਦਮ ਹੋਣ ਲੱਗ ਪਈ ਤੇ ਬਾਈਪਾਸ ਸਰਜਰੀ ਕੀਤੀ ਚੌਥੇ ਦਿਨ ਉਹਨਾਂ ਨੇ, ਤੇ ਮਤਲਬ ਕਿ ਉਦੋਂ ਫਿਰ ਮੈਂ ਠੀ- ਠੀਕ ਸੀ, ਜਾਣੀ ਕਿ ਕਮਜ਼ੋਰੀ ਤਾਂ ਬਹੁਤ ਸੀਗੀ, ਤੇ ਹੌਲੀ ਹੌਲੀ ਨਾ ਦੋ ਉਹ
ਫਿਰ ਦੁਬਾਰਾ ਹਾਰਟ ਦੀ ਪ੍ਰੋਬਲਮ ਹੋ ਗਈ ਸੀ।
ਆਪਰੇਸ਼ਨ ਕਰਨ ਤੋਂ ਬਾਅਦ ਵੀ ਮੈਂ ਕਿ ਦੋ ਦੋ ਤਿੰਨ ਸਾਲ ਤਾਂ ਪਤਾ ਨਹੀਂ ਲੱਗਾ ਇਹਦਾ ਬਹੁਤਾ, ਕਦੀ ਦਰਦ ਹੋਣ ਲੱਗ ਪੈਂਦੀ ਸੀ, ਕਦੀ ਕਮਜ਼ੋਰੀ ਬੜੀ ਆ ਗਈ ਸੀ ਕੁਛ। ਫਿਰ ਹੌਲੀ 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 ਮੈਂ ਕਿ ਠੀਕ ਹੋ ਗਈ। ਫਿਰ ਅੱਠ ਸਾਲ ਮੈਂ ਠੀਕ ਰਹੀ। ਅੱਠ ਸਾਲ ਤੋਂ ਬਾਅਦ ਹੁਣ ਤਿੰਨ ਚਾਰ ਮਹੀਨੇ ਹੋਏ ਸੀਗੇ, ਮਤਲਬ ਕਿ ਮੈਂ ਤਾਂ ਜਿੱਦਾਂ ਬਾਂਹ ਦੁਖਦੀ ਸੀਗੀ, ਸਿਰ ਦੁਖਦਾ ਸੀਗਾ, ਜਦੋਂ ਹੋਣੀ ਹੈ ਰਾਤ ਨੂੰ ਹੁੰਦੀ ਸੀਗੀ, ਸ਼ਾਮ ਜਦੋਂ ਮੈਂ ਦੋ ਦੋ ਘੰਟੇ ਮਤਲਬ ਕਿ ਲੱਗ ਜਾਂਦਾ ਸੀ। ਮੇਰੇ ਬੱਚੇ ਬਾਹਾਂ ਘੁੱਟਦੇ ਸੀ, ਬੁਰਾ ਹਾਲ ਕਰਦੇ ਸੀ। ਇੱਥੋਂ ਫਿਰ ਅਸੀਂ ਕਾੜਾ ਪੀਤਾ ਆ, ਪਹਿਲੇ ਕਾੜੇ ਦਾ ਮੈਨੂੰ ਫਰਕ ਪੈ ਗਿਆ। ਹੁਣ ਜਾਣੀ ਕਿ ਮੈਂ ਚੱਲ।